ਕਰਵਾ ਚੌਥ ਵਾਲੇ ਦਿਨ ਜਿਹੜੀ ਸਹੇਲੀ ਹੁੰਦੀ ਆ, ਇਹ ਆਪਦੇ ਆਸ਼ਕ ਨੂੰ ਮਿਲਣ ਜਾਂਦੀ ਆ ਤੇ ਆਸ਼ਕ ਅੱਗੋਂ ਪੂਰਾ ਦਾਰੂ ਨਾਲ ਡੱਕਿਆ ਹੁੰਦਾ। ਸਹੇਲੀ ਨੂੰ ਕਹਿੰਦਾ ਕਿ ਮੈਂ ਅੱਜ ਰਾਤ ਨੂੰ ਤੈਨੂੰ ਘਰੇ ਰੱਖਣਾ। ਸਹੇਲੀ ਕਹਿੰਦੀ ਆ, ਮੈਂ ਨਹੀਂ ਰਹਿਣਾ। ਫਿਰ ਪਤੰਦਰ ਨੇ ਚੱਕਤਾ ਕੰਮ ਤੇ ਸਹੇਲੀ ਦਾ ਕੱਢਤਾ ਕੰਡਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਇਹ ਘਟਨਾ ਆ, ਇਹ ਘਟਨਾ ਵਾਪਰੀ ਸੀ ਸੰਨ 2020 ਦੇ ਵਿੱਚ। ਲਖਨਊ ਦਾ ਇੱਕ ਇਲਾਕਾ ਪੈਂਦਾ ਸਦਰਪੁਰ ਤੇ ਉਸ ਇਲਾਕੇ ਦੀ ਇਹ ਘਟਨਾ। ਇੱਕ ਰੂਬੀ ਨਾਂ ਦੀ ਕੁੜੀ ਹੁੰਦੀ ਆ, ਉਹਦਾ ਆਪਦੇ ਘਰ ਵਾਲੇ ਨਾਲੋਂ ਤਲਾਕ ਹੋਇਆ ਹੁੰਦਾ ਤੇ ਦੋ ਜਵਾਕਾਂ ਦੀ ਉਹ ਮਾਂ ਹੁੰਦੀ ਆ ਤੇ ਆਪਦੇ ਪੇਕਿਆਂ ਤੇ ਰਹਿੰਦੀ ਹੁੰਦੀ ਆ। ਚਲੋ ਜੀ, ਹੁਣ ਘਰ ਵਾਲੇ ਤੋਂ ਤਲਾਕ ਹੋ ਗਿਆ, ਪੇਕਿਆਂ ਦੇ ਬੂਹੇ ਤੇ ਬਹਿ ਗਈ ਤੇ ਉਹਦੇ ਦਿਲ 'ਚ ਐ ਸੀਗਾ ਕਿ ਮੈਂ ਪੜ੍ਹੀ ਲਿਖੀ ਆ ਤੇ ਮੈਨੂੰ ਕੋਈ ਚੰਗੀ ਜੌਬ ਮਿਲ ਜੇ ਤੇ ਮੈਂ ਆਪਦੇ ਪੈਰਾਂ ਸਿਰ ਖੜ੍ਹ ਜਾਂ ਤੇ ਮੈਂ ਆਪਦੇ ਜਵਾਕਾਂ ਨੂੰ ਪਾਲ ਲਾਂ। ਹੁਣ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਇੱਕ ਉਹਨਾਂ ਦੀ ਗਵਾਂਢਣ ਹੁੰਦੀ ਆ, ਉਹ ਕਿਸੇ ਬਾਬੇ ਬੂਬੇ ਕੋਲ ਜਾਂਦੀ ਹੁੰਦੀ ਆ, ਤਾਂਤਰਿਕ ਕੋਲੇ ਜਾਂਦੀ ਹੁੰਦੀ ਆ। ਉਹਦੇ ਨਾਲ ਜਿਹੜੀ ਰੂਬੀ ਹੁੰਦੀ ਆ, ਉਹ ਵੀ ਕਿਸੇ ਬਾਬੇ ਕੋਲੇ ਜਾਣ ਲੱਗ ਜਾਂਦੀ ਆ। ਚਲੋ ਜੀ, ਹੁਣ ਬਾਬਾ ਕਦੇ ਕਿਹੜਾ ਉਪਾਅ ਕਰਾ ਦਿਆ ਕਰੇ, ਕਦੇ ਕਿਹੜਾ ਉਪਾਅ ਕਰਾ ਦਿਆ ਕਰੇ, ਇਸ ਤਰ੍ਹਾਂ ਕੰਮ ਚੱਲਦਾ ਰਹਿੰਦਾ। ਫਿਰ ਇੱਕ ਦਿਨ ਹੁੰਦਾ ਕਰਵਾ ਚੌਥ। ਕਰਵਾ ਚੌਥ ਵਾਲੇ ਦਿਨ ਵੀ ਉਹ ਜਿਹੜੀ ਰੂਬੀ ਹੁੰਦੀ ਆ, ਉਹ ਆਪਦੀ ਮਾਂ ਨੂੰ ਇਹ ਗੱਲ ਕਹਿ ਕੇ ਜਾਂਦੀ ਆ ਕਿ ਮੈਂ ਤਾਂਤਰਿਕ ਕੋਲੇ ਚੱਲੀ ਆ, ਅੱਜ ਕਰਵਾ ਚੌਥ ਆ ਤੇ ਮੈਂ ਦੋ ਚਾਰ ਉਪਾਅ ਕਰਨੇ ਆ ਤੇ ਮੈਂ ਉਹ ਬਾਬੇ ਕੋਲੇ ਉਪਾਅ ਕਰ ਆਵਾਂ, ਉਸ ਤੋਂ ਬਾਅਦ ਮੈਨੂੰ ਜੌਬ ਮਿਲ ਜੂਗੀ ਤੇ ਮੈਂ ਸ਼ਾਮ ਤੱਕ ਘਰੇ ਆ ਜਾਊਂਗੀ। ਚਲੋ ਜੀ, ਹੁਣ ਕਰਵਾ ਚੌਥ ਸੀਗਾ ਤੇ ਰੂਬੀ ਸੱਜ ਫੱਬ ਕੇ ਘਰੋਂ ਨਿਕਲਦੀ ਆ, ਪਰ ਮੁੜ ਕੇ ਘਰ ਨਹੀਂ ਆਉਂਦੀ। ਮਾਂ ਸ਼ਾਮ ਤੱਕ ਉਡੀਕਦੀ ਆ, ਸ਼ਾਮ ਦੇ 6 ਵੱਜ ਜਾਂਦੇ ਆ, ਮਾਂ ਫੋਨ ਲਾਉਂਦੀ ਆ, ਫੋਨ ਬੰਦ ਹੁੰਦਾ। ਹੁਣ ਮਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਵੀ ਆਹ ਕੀ ਬਣਿਆ। ਚਲੋ ਜੀ, ਫਿਰ ਜਿਹੜੀ ਮਾਂ ਹੁੰਦੀ ਆ, ਫਿਰ ਮਾਂ ਵੀ ਉਸ ਤਾਂਤਰਿਕ ਕੋਲੇ ਪਹੁੰਚਦੀ ਆ ਤੇ ਅੱਗੋਂ ਤਾਂਤਰਿਕ ਕਹਿ ਦਿੰਦਾ, ਜਾਣੀ ਕਿ ਬਾਬਾ ਕਹਿ ਦਿੰਦਾ ਵੀ ਮੇਰੇ ਕੋਲ ਨਹੀਂ ਆਈ, ਮੈਂ ਸਗੋਂ ਉਹਨੂੰ ਕਿਹਾ ਸੀ ਵੀ ਅੱਜ ਆਈਂ, ਉਹਦੇ ਦੋ ਚਾਰ ਉਪਾਅ ਉਪੂ ਕਰਨੇ ਸੀਗੇ ਤੇ ਉਹ ਨਹੀਂ ਆਈ। ਮਾਂ ਹੁਣ ਹੈਰਾਨ ਹੁੰਦੀ ਆ ਵੀ ਬਾਬੇ ਕੋਲ ਵੀ ਨਹੀਂ ਪਹੁੰਚੀ, ਘਰੇ ਵੀ ਮੁੜ ਕੇ ਨਹੀਂ ਆਈ ਤੇ ਗਈ ਤੇ ਗਈ ਕਿੱਧਰ। ਚਲੋ ਜੀ, ਮਾਂ ਜਿਹੜੀ ਵਿਚਾਰੀ ਹੁੰਦੀ ਆ, ਉਹ ਜਾ ਕੇ ਥਾਣੇ ਰਿਪੋਰਟ ਲਿਖਾ ਆਉਂਦੀ ਆ ਕਿ ਮੇਰੀ ਧੀ ਸੁਬਾਹ ਦੀ ਲਾਪਤਾ, ਉਹਦਾ ਫੋਨ ਨੰਬਰ ਵੀ ਬੰਦ ਆ ਰਿਹਾ, ਪਤਾ ਨਹੀਂ ਉਹਦੇ ਨਾਲ ਕੀ ਭਾਣਾ ਵਾਪਰਿਆ। ਚਲੋ ਜੀ, ਜਿਹੜੀ ਪੁਲਿਸ ਹੁੰਦੀ ਆ, ਮਾਂ ਨੂੰ ਸਾਰਾ ਕੁਝ ਪੁੱਛਦੀ ਗਿੱਛਦੀ ਆ। ਮਾਂ ਕਹਿ ਦਿੰਦੀ ਆ ਵੀ ਫਲਾਣੇ ਫਲਾਣੇ ਬਾਬੇ ਕੋਲੇ ਜਾਂਦੀ ਆਉਂਦੀ ਸੀਗੀ, ਉਸ ਦਿਨ ਵੀ ਘਰੋਂ ਇਹ ਕਹਿ ਕੇ ਗਈ ਸੀ ਵੀ ਹਾਂ ਮੈਂ ਬਾਬੇ ਕੋਲੇ ਚੱਲੀ ਆ, ਉਸ ਤੋਂ ਬਾਅਦ ਘਰੇ ਮੁੜ ਕੇ ਨਹੀਂ ਆਈ। ਚਲੋ ਜੀ, ਜਿਹੜੀ ਪੁਲਿਸ ਸੀ ਉਹ ਮੁੜ ਕੇ ਉਸ ਬਾਬੇ ਕੋਲੇ ਪਹੁੰਚਦੀ ਆ। ਬਾਬਾ ਕਹਿੰਦਾ, ਭਾਈ ਮੇਰੇ ਕੋਲ ਨਹੀਂ ਆਈ ਆ, ਮੇਰੇ ਕੋਲੇ ਹੋਰ ਵੀ ਸੰਗਤ ਬਹੁਤ ਆਉਂਦੀ, ਇਹਨਾਂ ਨੂੰ ਪੁੱਛ ਲਓ, ਜੇ ਉਹ ਆਈ ਹੈ ਤਾਂ ਤਾਂ ਕਹਿ ਦਿਓ। ਚਲੋ ਜੀ, ਸੰਗਤ ਚੋਂ ਵੀ ਕੋਈ 10-15 ਬੰਦਿਆਂ ਨੇ ਗਵਾਹੀ ਦੇ ਦਿੱਤੀ ਵੀ ਹਾਂ, ਜਿਹੜੀ ਉਹ ਰੂਬੀ ਆ, ਅੱਗੇ ਬਹੁਤ ਵਾਰੀ ਅਸੀਂ ਉਹਨੂੰ ਇੱਥੇ ਦੇਖਿਆ, ਪਰ ਉਸ ਦਿਨ ਉਹ ਇੱਥੇ ਨਹੀਂ ਆਈ। ਹੁਣ ਇਹ ਗੱਲ ਸੁਣ ਕੇ ਪੁਲਿਸ ਠੰਡੀ ਪੈ ਜਾਂਦੀ ਹੈ ਵੀ 10-15 ਬੰਦਿਆਂ ਨੇ ਗਵਾਹੀ ਦੇ ਦਿੱਤੀ ਬਾਬੇ ਦੀ, ਤੇ ਜਿਹੜੀਆਂ ਬਾਬੇ ਦੀਆਂ ਗੱਲਾਂ ਸੁਣੀਆਂ, ਬਿਆਨ ਸੁਣੇ, ਉੱਥੋਂ ਵੀ ਨਹੀਂ ਲੱਗ ਰਿਹਾ ਸੀ ਵੀ ਹਾਂ ਬਾਬੇ ਨੇ ਕੁਝ ਗਲਤ ਕੀਤਾ ਹੋਊਗਾ। ਹੁਣ ਜਿਹੜੀ ਮਾਂ ਸੀਗੀ, ਉਹ ਵਿਚਾਰੀ ਇੱਕ ਤਾਂ ਉਮਰ ਦੀ ਵਾਹਵਾ ਹੋਈ ਪਈ ਸੀ, ਇੱਕ ਉਹ ਆਪਦੇ ਦੋਹਤੀਆਂ ਦੋਹਤਿਆਂ ਨੂੰ ਸਾਂਭਦੀ ਸੀਗੀ। ਮਾਂ ਨੇ ਵੀ ਕੋਈ ਬਾਹਲੀ ਪੁੱਛ ਪੜਤਾਲ ਨਾ ਕੀਤੀ ਕਿਉਂਕਿ ਅਨਪੜ੍ਹ ਹੈਗੀ ਸੀ, ਨਾ ਵਿਚਾਰੀ ਰੋਜ਼ ਥਾਣੇ ਜਾ ਸਕੀ, ਨਾ ਪੁਲਿਸ ਵਾਲਿਆਂ ਨਾਲ ਗੱਲਬਾਤ ਕਰੀ। ਚਲੋ ਜੀ, 15-20 ਦਿਨ ਗੁਜ਼ਰੇ ਤੇ ਪੁਲਿਸ ਵਾਲਿਆਂ ਨੇ ਉਹ ਕੰਮ ਠੰਡੇ ਬਿਸਤਰੇ 'ਚ ਪਾ ਕੇ ਫਾਈਲ ਬੰਦ ਕਰਤੀ। ਇਸੇ ਤਰ੍ਹਾਂ ਮੁੜ ਕੇ 6 ਮਹੀਨੇ ਲੰਘ ਗਏ। 6 ਮਹੀਨਿਆਂ ਬਾਅਦ ਉਸ ਥਾਣੇ ਦੇ ਵਿੱਚ ਕੋਈ ਨਵਾਂ ਆਫੀਸਰ ਆਉਂਦਾ, ਉਹ ਫਿਰ ਉਸ ਫਾਈਲ ਨੂੰ ਖੋਲ੍ਹ ਲੈਂਦਾ, ਤੇ ਫਿਰ ਉਹਦੇ ਕਾਤਲ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ। 6 ਮਹੀਨਿਆਂ ਬਾਅਦ ਜਿਹੜਾ ਆਫੀਸਰ ਆਉਂਦਾ, ਉਹ ਪਹਿਲਾਂ ਆ ਕੇ ਕੀ ਕਰਦਾ? ਉਹ ਰੂਬੀ ਦੇ ਫੋਨ ਦੀ ਕਾਲ ਡਿਟੇਲ ਕਢਾਉਂਦਾ। ਹੁਣ ਪੁਲਿਸ ਨੇ ਪਹਿਲਾਂ ਦੇਖੋ ਕਾਲ ਡਿਟੇਲ ਵੀ ਨਹੀਂ ਕਢਾਈ। 6 ਮਹੀਨਿਆਂ ਬਾਅਦ ਜਿਹੜਾ ਆਫੀਸਰ ਆਇਆ, ਉਹਨੇ ਕਾਲ ਡਿਟੇਲ ਕਢਾਈ ਤੇ ਜਿਹੜੀ ਲਾਸਟ ਕਾਲ ਸੀਗੀ, ਉਹ ਇੱਕ ਮੁੰਡਾ ਬਜਿੰਦਰ ਸੀਗਾ, ਜਿਹਨੂੰ ਉਹਨੇ ਲਾਸਟ ਕਾਲ ਉਹ ਕੀਤੀ ਸੀ। ਫਿਰ ਰੂਬੀ ਦੀ ਮਾਂ ਨੂੰ ਪੁਲਿਸ ਫਿਰ ਪੁੱਛਣ ਜਾਂਦੀ ਆ, ਇੱਕ ਬਜਿੰਦਰ ਨਾਂ ਦਾ ਮੁੰਡਾ ਸੀ ਜਿਹਦੇ ਨਾਲ ਤੁਹਾਡੀ ਧੀ ਨੇ ਲਾਸਟ ਕਾਲ ਕੀਤੀ ਆ, ਉਹ ਕੌਣ ਆ? ਤਾਂ ਮਾਂ ਕਹਿ ਦਿੰਦੀ ਹੈ ਵੀ ਹਾਂ, ਉਹ ਮੁੰਡਾ ਉਹਦਾ ਫਰੈਂਡ ਬਣਿਆ ਹੋਇਆ ਸੀਗਾ। ਵੈਸੇ ਉਹ ਮੁੰਡਾ 7-8 ਸਾਲ ਰੂਬੀ ਤੋਂ ਉਮਰ ਦੇ ਵਿੱਚ ਛੋਟਾ ਸੀਗਾ। ਫਿਰ ਪੁਲਿਸ ਨੇ ਮਾਂ ਨੂੰ ਪੁੱਛਿਆ ਕਿ ਉਹ ਮੁੰਡਾ ਰੂਬੀ ਨੂੰ ਕਿਵੇਂ ਮਿਲਿਆ, ਕਿੱਥੋਂ ਮਿਲਿਆ? ਤਾਂ ਮਾਂ ਨੇ ਵੀ ਦੱਸਿਆ ਵੀ ਜਿਹੜੇ ਬਾਬੇ ਕੋਲੋਂ ਜਾਂਦੀ ਸੀ, ਉੱਥੇ ਹੀ ਉਹ ਮੁੰਡਾ ਬਾਬੇ ਕੋਲ ਜਾਂਦਾ ਸੀਗਾ, ਤਾਂਤਰਿਕ ਕੋਲੇ। ਉੱਥੇ ਦੋਨੇ ਜਣੇ ਆਪਸ ਦੇ ਵਿੱਚ ਮਿਲੇ ਆ। ਇੱਕ ਦੋ ਵਾਰੀ ਉਹ ਸਾਡੇ ਘਰ ਵੀ ਆਇਆ ਇੱਥੇ, ਹਨਾ। ਤੇ ਮੇਰੀ ਧੀ ਕਹਿੰਦੀ ਹੁੰਦੀ ਸੀ ਵੀ ਹਾਂ, ਉਹ ਮੇਰਾ ਬਹੁਤ ਚੰਗਾ ਫਰੈਂਡ ਆ, ਮੈਨੂੰ ਹਮਦਰਦੀ ਜਤਾਉਂਦਾ, ਮੇਰੇ ਔਖੇ ਸੌਖੇ ਕੰਮਾਂ 'ਚ ਮੇਰਾ ਸਾਥ ਦਿੰਦਾ। ਹੁਣ ਪੁਲਿਸ ਨੇ ਮਾਂ ਨੂੰ ਦੱਸਤਾ ਵੀ ਲਾਸਟ ਕਾਲ ਤੁਹਾਡੀ ਧੀ ਦੀ ਉਹ ਬਜਿੰਦਰ ਕੋਲੇ ਗਈ ਆ, ਉਸ ਤੋਂ ਬਾਅਦ ਉਹਨੇ ਕਿਸੇ ਨੂੰ ਕਾਲ ਨਹੀਂ ਕੀਤੀ, ਕੋਈ ਉਹਦੇ ਫੋਨ ਤੇ ਹੋਰ ਫੋਨ ਨਹੀਂ ਆਇਆ। ਹੁਣ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਵੀ ਹਾਂ, ਉਹ ਮੇਰੀ ਧੀ ਦਾ ਦੋਸਤ ਸੀਗਾ, ਤੇ ਪੁਲਿਸ ਦਾ ਕਿਤੇ ਨਾ ਕਿਤੇ ਸ਼ੱਕ ਬਜਿੰਦਰ ਤੇ ਚਲਾ ਜਾਂਦਾ। ਉਸ ਤੋਂ ਬਾਅਦ ਪੁਲਿਸ ਬਜਿੰਦਰ ਨੂੰ ਥਾਣੇ ਚੱਕ ਲਿਆਉਂਦੀ ਹੈ। ਹੁਣ ਬਜਿੰਦਰ ਜਦੋਂ ਥਾਣੇ ਆਉਂਦਾ, ਹਜੇ ਪੁਲਿਸ ਨੇ ਪਟਾ ਚਾੜ੍ਹਨਾ ਹੁੰਦਾ ਤੇ ਉਹ ਪਤੰਦਰ ਪਹਿਲਾਂ ਹੀ ਰੋਣ ਲੱਗ ਜਾਂਦਾ, ਪਹਿਲਾਂ ਹੀ ਪੁਲਿਸ ਅੱਗੇ ਹੱਥ ਜੋੜਨ ਲੱਗ ਜਾਂਦਾ ਵੀ ਹਾਂ, ਰੂਬੀ ਦਾ ਕਤਲ ਮੈਂ ਕੀਤਾ, ਮੇਰਾ ਰੂਬੀ ਤੋਂ ਖਹਿੜਾ ਛੁਡਾ ਦਿਓ, ਮੈਨੂੰ ਭਾਵੇਂ ਜੇਲ੍ਹ 'ਚ ਸੁੱਟ ਦਿਓ, ਭਾਵੇਂ ਮੈਨੂੰ ਜੋ ਮਰਜ਼ੀ ਕਰ ਦਿਓ, ਪਰ ਮੇਰਾ ਰੂਬੀ ਤੋਂ ਖਹਿੜਾ ਛੁਡਾ ਦਿਓ। ਹੁਣ ਪੁਲਿਸ ਬੜੀ ਹੈਰਾਨ ਆ ਵੀ ਰੂਬੀ ਇੰਨਾ ਟਾਈਮ ਹੋ ਗਿਆ ਵੀ ਗਾਇਬ ਆ, ਲੱਭ ਨਹੀਂ ਰਹੀ, ਇਹ ਪਤੰਦਰ ਕਹੀ ਜਾਂਦਾ ਮੇਰਾ ਰੂਬੀ ਤੋਂ ਖਹਿੜਾ ਛੁਡਾ ਦਿਓ, ਨਾਲੇ ਕਹੀ ਜਾਂਦਾ ਵੀ ਹਾਂ, ਮੈਂ ਉਹਦਾ ਕਤਲ ਕਰਤਾ। ਪੁਲਿਸ ਕਹਿੰਦੀ ਵੀ ਤੂੰ ਨਾਲੇ ਤਾਂ ਕਹਿ ਰਿਹਾ ਵੀ ਮੈਂ ਉਹਦਾ ਕਤਲ ਕਰਤਾ, ਨਾਲੇ ਕਹੀ ਜਾਂਦਾ ਰੂਬੀ ਤੋਂ ਮੇਰਾ ਖਹਿੜਾ ਛੁਡਾ ਦਿਓ, ਵੀ ਤੂੰ ਕਹਿ ਕੀ ਰਿਹਾ, ਸਾਫ਼-ਸਾਫ਼ ਦੱਸ ਤੂੰ ਕੀਤਾ ਕੀ। ਫਿਰ ਉਹ ਬਜਿੰਦਰ ਕਹਿੰਦਾ ਵੀ ਦੇਖੋ, ਮੈਂ ਉਹਦਾ ਕਤਲ ਕਰਤਾ, ਪਰ 6 ਮਹੀਨੇ ਹੋ ਗਏ ਮੈਂ ਰਾਤ ਨੂੰ ਸੌਂ ਕੇ ਨਹੀਂ ਦੇਖਿਆ। ਉਹਦੀ ਆਤਮਾ ਮੈਨੂੰ ਇੰਨਾ ਕੁ ਤੰਗ ਕਰਦੀ ਆ, ਇੰਨਾ ਕੁ ਦੁਖੀ ਕਰਦੀ ਆ ਵੀ ਗੱਲਾਂ ਛੱਡ ਦਿਓ। ਮੇਰਾ ਉਹਦੀ ਆਤਮਾ ਤੋਂ ਖਹਿੜਾ ਛੁਡਾ ਦਿਓ, ਮੈਨੂੰ ਭਾਵੇਂ ਉਮਰ ਕੈਦ ਦੇ ਦਿਓ, ਮੈਂ ਜੇਲ੍ਹ 'ਚ ਉਮਰ ਗੁਜ਼ਾਰ ਲੂੰਗਾ, ਪਰ ਮੇਰਾ ਰੂਬੀ ਤੋਂ ਖਹਿੜਾ ਛੁਡਾ ਦਿਓ। ਫਿਰ ਬਜਿੰਦਰ ਦੱਸਦਾ ਵੀ ਜਿਹੜੀ ਰੂਬੀ ਸੀ ਉਹ ਮੈਨੂੰ ਪਿਆਰ ਕਰਦੀ ਸੀ, ਮੈਂ ਵੀ ਉਹਨੂੰ ਬਹੁਤ ਪਿਆਰ ਕਰਦਾ ਸੀਗਾ। ਮੈਂ ਔਖੇ ਸੌਖੇ ਸਮੇਂ ਉਹਦੇ ਨਾਲ ਵੀ ਖੜਦਾ ਸੀ, ਉਹਨੂੰ ਪੈਸਾ ਧੇਲਾ ਵੀ ਦੇ ਦਿੰਦਾ ਸੀਗਾ, ਉਹਦੇ ਜਵਾਕਾਂ ਨੂੰ ਵੀ ਕੱਪੜੇ ਵਗੈਰਾ ਲੈ ਕੇ ਦੇ ਦਿੰਦਾ ਸੀਗਾ। ਤੇ ਕਰਵਾ ਚੌਥ ਵਾਲੇ ਦਿਨ ਉਹ ਮੈਨੂੰ ਮੇਰੇ ਘਰ ਮਿਲਣ ਵਾਸਤੇ ਆਉਂਦੀ ਆ। ਕਹਿੰਦਾ ਮੈਂ ਦਾਰੂ ਨਾਲ ਬਹੁਤ ਜ਼ਿਆਦਾ ਡੱਕਿਆ ਹੋਇਆ ਸੀਗਾ ਤੇ ਦਾਰੂ ਨੂੰ ਜਿਹੜੀ ਰੂਬੀ ਸੀ ਉਹ ਬਹੁਤ ਨਫ਼ਰਤ ਕਰਦੀ ਸੀ। ਕਹਿੰਦਾ ਚਲੋ ਜੀ, ਉਹ ਦਿਨੇ ਮੇਰੇ ਨਾਲ ਬੈਠੀ ਰਹੀ, ਇੱਕ ਅੱਧੀ ਵਾਰ ਉਹਨੇ ਮੇਰੇ ਨਾਲ ਸਬੰਧ ਵੀ ਬਣਾਏ। ਫਿਰ ਉਹਨੂੰ ਮੈਂ ਕਿਹਾ ਕਿ ਤੂੰ ਮੇਰੇ ਨਾਲ ਰਾਤ ਨੂੰ ਰਹਿਣਾ ਤੇ ਰਾਤ ਨੂੰ ਆਪਾਂ ਇੰਜੋਏ ਕਰਾਂਗੇ। ਕਹਿੰਦਾ ਸਾਰਾ ਦਿਨ ਉਹ ਮੇਰੇ ਕੋਲੇ ਬੈਠੀ ਰਹੀ ਤੇ ਸ਼ਾਮ ਨੂੰ 5:30 ਵਜੇ ਰੂਬੀ ਕਹਿੰਦੀ ਕਿ ਮੈਂ ਘਰੇ ਵਾਪਸ ਜਾਣਾ, ਮੇਰੇ ਬੱਚੇ ਉਡੀਕਦੇ ਹੋਣਗੇ। ਕਹਿੰਦਾ ਮੇਰੀ ਹੁਣ ਦਾਰੂ ਪੀਤੀ ਸੀ, ਮੈਂ ਉਹਨੂੰ ਕਿਹਾ ਵੀ ਘਰ ਤੂੰ ਨਹੀਂ ਜਾਣਾ। ਉਹ ਕਹਿੰਦੀ ਵੀ ਮੈਂ ਜਾਣਾ, ਮੈਂ ਕਹਿੰਦਾ ਸੀ ਨਹੀਂ ਜਾਣਾ। ਕਹਿੰਦਾ ਇਸ ਗੱਲ ਨੂੰ ਲੈ ਕੇ ਸਾਡੀ ਆਪਸ 'ਚ ਜਿੱਦ ਬਹਿਸ ਚੱਲ ਪੈਂਦੀ ਆ ਤੇ ਉਸ ਤੋਂ ਬਾਅਦ ਰੂਬੀ ਉੱਠ ਕੇ ਘਰ ਨੂੰ ਤੁਰਨ ਲੱਗਦੀ ਆ ਤੇ ਮੈਂ ਉਹਨੂੰ ਧੌਣ ਤੋਂ ਫੜ ਕੇ ਇੱਕੇਦਮ ਸਿਰ ਫੜ ਕੇ ਐਡੀ ਕੁ ਜ਼ੋਰ ਦੀ ਕੰਧ ਨਾਲ ਮਾਰਦਾ ਕਿ ਉਹ ਲਹੂ ਲੁਹਾਨ ਹੋ ਜਾਂਦੀ ਆ। ਕਹਿੰਦਾ ਉਸ ਤੋਂ ਬਾਅਦ ਉਹ ਥੱਲੇ ਡਿੱਗ ਪੈਂਦੀ ਆ, ਬੇਹੋਸ਼ ਹੋ ਜਾਂਦੀ ਆ। ਮੈਂ ਪਾਣੀ ਪੂਣੀ ਦੇ ਛਿੱਟੇ ਮਾਰੇ ਪਰ ਉਹਨੂੰ ਹੋਸ਼ ਨਹੀਂ ਆਇਆ। ਥੋੜ੍ਹੇ ਸਮੇਂ ਬਾਅਦ ਮੈਂ ਦੇਖਿਆ ਵੀ ਉਹ ਖਤਮ ਹੋ ਚੁੱਕੀ ਸੀ। ਕਹਿੰਦਾ ਮੇਰੀ ਪੀਤੀ ਉੱਥੇ ਉਤਰ ਗਈ।
ਕਹਿੰਦਾ ਫਿਰ ਮੈਂ ਲਗਭਗ 5:30 5:45 ਵਜੇ ਦੇ ਕਰੀਬ ਇਹ ਸਾਰਾ ਕੰਮ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਘਰ ਦੇ ਵਿੱਚ ਪੱਥਰ ਪੱਟਿਆ ਪਹਿਲਾਂ ਆਪਦਾ, ਫਿਰ ਰਾਤ ਨੂੰ ਟੋਆ ਪੱਟਿਆ, ਟੋਆ ਪੱਟ ਕੇ ਮੈਂ ਉੱਥੇ ਉਹਨੂੰ ਦੱਬਤਾ। ਅਗਲੇ ਦਿਨ ਫਿਰ ਮੈਂ ਬਾਜ਼ਾਰ ਚੋਂ ਸੀਮਿੰਟ ਲਿਆ ਕੇ ਉੱਥੇ ਪੱਥਰ ਪੁੱਥਰ ਲਾ ਕੇ ਕੰਮ ਓਕੇ ਕਰਤਾ। ਕਹਿੰਦਾ ਮੈਂ ਜਿਹੜੇ ਬੈੱਡਰੂਮ ਵਿੱਚ ਸੌਂਦਾ ਸੀ, ਮੈਂ ਉੱਥੇ ਹੀ ਉਹਨੂੰ ਦੱਬਤਾ, ਉੱਤੇ ਮੈਂ ਆਪਦੇ ਬੈੱਡ ਰੱਖਤੇ। ਕਹਿੰਦਾ ਉਸ ਤੋਂ 2-4 ਦਿਨਾਂ ਬਾਅਦ ਉਹਦੀ ਆਤਮਾ ਮੈਨੂੰ ਇੰਨਾ ਕੁ ਤੰਗ ਪਰੇਸ਼ਾਨ ਕਰਨ ਲੱਗ ਗਈ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਸੀਗਾ। ਕਹਿੰਦਾ ਹੁਣ ਡਰਦਾ ਨਾ ਤਾਂ ਮੈਂ ਬਾਬੇ ਕੋਲੇ ਜਾ ਸਕਦਾ ਸੀਗਾ, ਨਾ ਮੈਂ ਕਿਸੇ ਹੋਰ ਤਾਂਤਰਿਕ ਕੋਲੇ ਜਾਂਦਾ ਸੀਗਾ, ਕਿਤੇ ਤਾਂਤਰਿਕ ਨੂੰ ਨਾ ਪਤਾ ਲੱਗ ਜੇ ਵੀ ਹਾਂ ਇਸ ਬੰਦੇ ਨੇ ਕਤਲ ਕਰਿਆ ਤੇ ਕਿਤੇ ਮੈਂ ਫੜਿਆ ਨਾ ਜਾਵਾਂ। ਕਹਿੰਦਾ ਮੈਂ ਪੁਲਿਸ ਤੋਂ ਵੀ ਡਰਦਾ ਸੀਗਾ, ਦੂਜੇ ਪਾਸੇ ਮੈਨੂੰ ਰੂਬੀ ਨਹੀਂ ਸੀ ਛੱਡਦੀ। ਹੁਣ ਕਹਿੰਦਾ ਹੁਣ ਪੁਲਿਸ ਨੇ ਮੈਨੂੰ ਫੜ ਹੀ ਲਿਆ, ਇਸ ਗੱਲ ਕਰਕੇ ਕਿ ਮੇਰਾ ਰੂਬੀ ਤੋਂ ਖਹਿੜਾ ਛਡਾ ਦਿਓ, ਮੈਂ ਬਹੁਤ ਤੰਗ ਆ। ਉਹਦੀ ਆਤਮਾ ਮੈਨੂੰ ਬਹੁਤ ਡਰਾਉਂਦੀ ਆ, ਰਾਤ ਨੂੰ ਸੌਣ ਨਹੀਂ ਦਿੰਦੀ, ਚੀਕਾਂ ਕੂਕਾਂ ਵੱਜਦੀਆਂ ਨੇ, ਮੇਰੇ ਘਰ 'ਚ ਬੁਰੇ ਹਾਲਾਤ ਨੇ। ਚਲੋ ਜੀ, ਉਸ ਤੋਂ ਬਾਅਦ ਪੁਲਿਸ ਨਾਲ ਜਾਂਦੀ ਆ, ਉਹਦੇ ਬੈੱਡਰੂਮ 'ਚੋਂ ਪੱਥਰ ਵੱਟਿਆ ਜਾਂਦਾ, ਉਸ ਤੋਂ ਬਾਅਦ ਥੱਲਿਓਂ ਹੱਡੀਆਂ ਨਿਕਲਦੀਆਂ ਨੇ, ਚੂੜੀਆਂ ਨਿਕਲਦੀਆਂ ਨੇ, ਇੱਕ ਰੌਡ ਵੀ ਨਿਕਲਦੀ ਹੈ। ਫਿਰ ਰੂਬੀ ਦੀ ਮਾਂ ਨੂੰ ਲਿਆ ਕੇ ਸ਼ਨਾਖਤ ਕਰਾਈ ਜਾਂਦੀ ਹੈ। ਰੂਬੀ ਦੀ ਮਾਂ ਕਹਿ ਦਿੰਦੀ ਹੈ ਵੀ ਹਾਂ ਉਹਦਾ ਐਕਸੀਡੈਂਟ ਹੋਇਆ ਸੀ, ਉਹਦੀ ਲੱਤ 'ਚ ਰੌਡ ਪਈ ਸੀ, ਵੀ ਹਾਂ ਇਹ ਰੌਡ ਵੀ ਉਹਦੀ ਲੱਤ ਦੀ ਆ ਤੇ ਆਹ ਹੀ ਚੂੜੀਆਂ ਮੇਰੀ ਧੀ ਨੇ ਉਸ ਦਿਨ ਪਾਈਆਂ ਸੀ ਕਰਵਾ ਚੌਥ ਵਾਲੇ ਦਿਨ। ਚਲੋ ਜੀ, ਉਸ ਤੋਂ ਬਾਅਦ ਬਜਿੰਦਰ ਤੇ ਮੁਕੱਦਮਾ ਚੱਲਦਾ ਤੇ ਬਜਿੰਦਰ ਨੂੰ ਉਮਰ ਕੈਦ ਹੋ ਜਾਂਦੀ ਹੈ। ਤੁਸੀਂ ਇਹ ਦੇਖੋ ਵੀ ਇੱਕ ਛੋਟੀ ਜਿਹੀ ਗਲਤੀ ਬੰਦੇ ਦੀ ਸਾਰੀ ਉਮਰ ਨਰਕ ਬਣ ਗਈ ਕਿ ਸਿਰਫ ਇੱਕ ਛੋਟੀ ਜਿਹੀ ਜਿੱਦ ਸੀ ਵੀ ਅੱਜ ਕਰਵਾ ਚੌਥ ਆ, ਅੱਜ ਤੂੰ ਮੇਰੇ ਨਾਲ ਘਰੇ ਰਹਿ, ਆਪਾਂ ਦੋਨੇ ਜਣੇ ਆਪਸ ਦੇ ਵਿੱਚ ਸਾਰਾ ਕੁਝ ਕਰਾਵਾਂਗੇ। ਉਹ ਨਹੀਂ ਮੰਨੀ, ਉੱਠ ਕੇ ਤੁਰਨ ਲੱਗੀ ਤੇ ਮਾਂ ਦੇ ਪੁੱਤ ਨੇ ਧੌਣ ਤੋਂ ਫੜ ਕੇ ਏਡੀ ਕੁ ਜ਼ੋਰ ਦੀ ਕੰਧ ਨਾਲ ਮਾਰੀ ਕਿ ਉਹਦੇ ਬਾਹਲੀ ਸੱਟ ਲੱਗ ਗਈ, ਖੂਨ ਉਹਦੇ ਅੰਦਰ ਪੈ ਗਿਆ ਤੇ ਉਹਦੀ ਮੌਤ ਹੋ ਗਈ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਬਹੁਤ ਸਾਰੇ ਆਸ਼ਕਾਂ ਦੇ ਸਿਰ ਨੂੰ ਨਾ ਇੱਕ ਭੂਤ ਸਵਾਰ ਹੋਇਆ ਹੁੰਦਾ ਕਿ ਮੈਂ ਸਹੇਲੀ ਲਿਆ ਕੇ ਘਰ ਰੱਖਣੀ ਆ, ਅੱਜ ਦੀਵਾਲੀ ਆ, ਅੱਜ ਪਟਾਕੇ ਪਾਵਾਂਗੇ, ਅੱਜ ਲੋਹੜੀ ਆ, ਅੱਜ ਕਰਵਾ ਚੌਥ ਆ, ਅੱਜ ਫਲਾਣਾ ਡੇ ਆ, ਫਲਾਣਾ ਡੇ ਆ। ਬਹੁਤ ਸਾਰੇ ਆਸ਼ਕ ਕੁੜੀਆਂ ਨੂੰ ਹੋਟਲਾਂ 'ਚ ਲੈ ਕੇ ਜਾਂਦੇ ਆ ਫਰਵਰੀ ਦੇ ਮਹੀਨੇ 'ਚ ਖਾਸ ਕਰਕੇ, ਹਨਾ। ਇਸ ਗੱਲ ਕਰਕੇ ਇਹਨਾਂ ਗੱਲਾਂ ਤੋਂ ਗੁਰੇਜ਼ ਕਰਿਆ ਕਰੋ ਤੇ ਮਾੜਾ ਜਿਹਾ ਆਪਦੇ ਤੇ ਕੰਟਰੋਲ ਰੱਖਿਆ ਕਰੋ। ਕਈ ਵਾਰੀ ਚੌੜ ਚੌੜ ਦੇ ਵਿੱਚ ਬਾਹਲੇ ਵੱਡੇ ਕਾਂਡ ਹੋ ਜਾਂਦੇ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।